ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਦੇ ਵਿੱਚ ਇੱਕ ਤਿੰਨ ਚਾਰ ਸਾਲ ਦੀ ਛੋਟੀ ਜੀ ਬੱਚੀ ਆ ਤੇ ਉਹਦੀ ਮਾਂ ਨਾ ਉਹਨੂੰ ਕੁੱਟ ਰਹੀ ਆ ਤੇ ਉਹਨੂੰ ਪੁੱਛ ਰਹੀ ਆ ਕਿ ਮੈਨੂੰ ਸੱਚ ਸੱਚ ਦੱਸ ਵੀ ਜਿਹੜੇ ਘਰੇ ਬਿਸਕਿਟ ਪਏ ਸੀ ਉਹ ਤੂੰ ਖਾਧੇ ਆ? ਤਾਂ ਉਹ ਕੁੜੀ ਸੀ ਜਿਹੜੀ ਕਹਿ ਰਹੀ ਸੀ, ਮੰਮਾ ਨਾ ਮਾਰੋ ਪਲੀਜ਼, ਮੰਮਾ ਨਾ ਮਾਰੋ। ਸਿਰਫ ਛੋਟੀ ਜਿਹੀ ਤਿੰਨ ਸਾਲ ਦੀ ਬੱਚੀ, ਤੇ ਉਹਦੀ ਮਾਂ ਉਹਨੂੰ ਇੰਨੀ ਬੇਰਹਿਮੀ ਨਾਲ ਕੁੱਟ ਰਹੀ ਸੀ ਕਿ ਜਿਹੜਾ ਵੀ ਕੋਈ ਉਹਨੂੰ ਵੇਖਦਾ ਉਹਦਾ ਕਾਲਜਾ ਵਲੂੰਧਰਿਆ ਜਾਂਦਾ। ਇੰਨੇ ਨੂੰ ਉਸ ਕੁੜੀ ਦਾ ਡੈਡੀ ਆ ਜਿਹੜਾ ਉਹ ਘਰ ਆਉਂਦਾ, ਉਹ ਦਿਹਾੜੀ ਲਾ ਕੇ ਆਇਆ ਹੁੰਦਾ, ਗਰੀਬ ਪਰਿਵਾਰ ਹੁੰਦਾ ਇੱਕ, ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਕਿਉਂ ਇਹ ਸਾਰਾ ਦਿਨ ਇਸ ਕੁੜੀ ਦੇ ਪਿੱਛੇ ਪਈ ਰਹਿਣੀ ਆ, ਵੀ ਜਦੋਂ ਵੀ ਮੈਂ ਆਉਣਾ ਤੂੰ ਇਹਨੂੰ ਜਾਂ ਤਾਂ ਝਿੜਕਦੀ ਜਾਂ ਕੁੱਟਦੀ, ਵੀ ਕੋਈ ਦਿਨ ਤਾਂ ਇਹੋ ਜਿਹਾ ਲੰਘਣ ਦੇ ਦਿਆ ਕਰ ਵੀ ਤੂੰ ਨਾ ਮਾਰਿਆ ਕਰ ਇਹਦੇ। ਉਹ ਕਹਿੰਦੀ ਕਿ ਮੈਨੂੰ ਜੇ ਪਤਾ ਹੁੰਦਾ ਨਾ ਵੀ ਮੇਰੇ ਜਾਨ ਨੂੰ ਆਹ ਸਿਆਪਾ ਪੈਣ ਵਾਲਾ, ਤਾਂ ਕਹਿੰਦੀ ਮੈਂ ਤੇਰੇ ਨਾਲ ਕਦੇ ਵਿਆਹ ਨਾ ਕਰਾਉਂਦੀ। ਤੇ ਉਹ ਕਹਿੰਦਾ ਵੀ ਜਦੋਂ ਮੈਂ ਤੇਰੇ ਨਾਲ ਵਿਆਹ ਕਰਵਾਇਆ ਤਾਂ ਮੈਂ ਤੈਨੂੰ ਦੱਸਿਆ ਸੀ ਨਾ ਵੀ ਮੇਰੇ ਇੱਕ ਬੇਟੀ ਆ, ਮੈਂ ਇਸ ਬੇਟੀ ਕਰਕੇ ਹੀ ਵਿਆਹ ਕਰਵਾਇਆ ਸੀ ਤੇਰੇ ਨਾਲ। ਉਦੋਂ ਵੀ ਤਾਂ ਤੈਨੂੰ ਪਤਾ ਸੀ ਨਾ ਵੀ ਮੇਰੀ ਪਹਿਲੀ ਪਤਨੀ ਤੋਂ ਇੱਕ ਬੇਟੀ ਸੀ, ਵੀ ਜਦੋਂ ਕੱਲ੍ਹ ਨੂੰ ਆਪਣੇ ਬੱਚਾ ਹੋਊਗਾ ਵੀ ਤੂੰ ਆਪਣੇ ਬੱਚੇ ਨੂੰ ਵੀ ਇਸ ਤਰ੍ਹਾਂ ਕੁੱਟਿਆ ਕਰੇਂਗੀ। ਤਾਂ ਉਹ ਉਹਨੂੰ ਵਾਹਵਾ ਕੁਝ ਬੋਲਦੀ ਆ ਤੇ ਉਹ ਕੁੜੀ ਨੂੰ ਫਿਰ ਗਾਲਾਂ ਦੇਣ ਲੱਗ ਜਾਂਦੀ ਆ। ਉਹ ਕੁੜੀ ਭੱਜ ਕੇ ਆਪਣੀ ਡੈਡੀ ਦੀ ਗੋਦੀ ਚੜ੍ਹ ਜਾਂਦੀ ਆ ਤੇ ਕਹਿੰਦੀ ਆ ਕਿ ਪਾਪਾ ਮੈਨੂੰ ਮੰਮੀ ਨੇ ਬਹੁਤ ਮਾਰਿਆ ਹਨਾ, ਵੀ ਬਿਸਕੁਟ ਮੈਂ ਖਾਧੇ ਆ, ਵੀ ਮੈਨੂੰ ਭੁੱਖ ਲੱਗੀ ਸੀ, ਮੰਮੀ ਨੇ ਮੈਨੂੰ ਰੋਟੀ ਨਹੀਂ ਦਿੱਤੀ ਸੀ, ਇਸ ਕਰਕੇ ਜਿਹੜੇ ਬਿਸਕਿਟ ਪਏ ਸੀ ਉਹ ਖਾ ਲਏ ਮੈਂ, ਤੇ ਵੀ ਤਾਂ ਕਰਕੇ ਮੰਮਾ ਮੈਨੂੰ ਕੁੱਟਦੇ ਆ। ਤੇ ਉਹ ਆਪਣੀ ਕੁੜੀ ਨੂੰ ਹਨਾ ਗਲ ਨਾਲ ਲਾਉਂਦਾ, ਗੋਦੀ ਚੁੱਕਦਾ ਤੇ ਉਦਾਸ ਹੋ ਜਾਂਦਾ। ਜਦੋਂ ਉਹਦੇ ਘਰ ਵਾਲੀ ਉਹਦੇ ਲਈ ਰੋਟੀ ਲੈ ਕੇ ਆਉਂਦੀ ਆ ਤਾਂ ਉਹ ਕਹਿੰਦਾ ਵੀ ਮੈਂ ਨਹੀਂ ਖਾਣੀ ਰੋਟੀ, ਲੈ ਜਾ ਮੋੜ ਕੇ। ਚਲੋ ਗੁੱਸੇ 'ਚ ਉਹ ਰੋਟੀ ਵੀ ਨਹੀਂ ਖਾਂਦਾ। ਤੇ ਐਸੇ ਤਰ੍ਹਾਂ ਹਨਾ ਉਹ ਪਿਆ ਗਾ, ਪਿਆ ਸੋਚਦਾ ਵੀ ਛੇ ਮਹੀਨੇ ਹੋ ਗਏ ਹਨਾ ਇਹਨੂੰ ਵਿਆਹ ਕੇ ਆਈ ਨੂੰ, ਤੇ ਵੀ ਇਸ ਕੁੜੀ ਖਾਤਰ ਤਾਂ ਮੈਂ ਆਪਣੀ ਜ਼ਿੰਦਗੀ ਦਾ ਇੰਨਾ ਵੱਡਾ ਸਮਝੌਤਾ ਕੀਤਾ ਸੀ, ਵੀ ਮੈਂ ਆਪਣੀ ਪਤਨੀ ਨੂੰ ਵੀ ਵਾਅਦਾ ਕੀਤਾ ਸੀ ਹਨਾ ਕਿ ਮੈਂ ਤੇਰੀ ਧੀ ਨੂੰ ਰੋਲਣ ਨਹੀਂ ਦੇਊਂਗਾ, ਵੀ ਹੁਣ ਮੇਰੀ ਕਿੱਡੀ ਮਜਬੂਰੀ ਹੋ ਗਈ। ਇਸ ਤਰ੍ਹਾਂ ਸੋਚਾਂ ਸੋਚਦਾ ਸੋਚਦਾ ਹਨਾ ਉਹ ਆਪਣੀ ਧੀ ਨੂੰ ਨਾਲ ਲੈ ਕੇ ਪਿਆ ਤੇ ਉਹਦੀ ਧੀ ਆ ਜਿਹੜੀ ਉਹ ਸੌਂ ਜਾਂਦੀ ਆ। ਇੰਨੇ ਉਹਦੀ ਪਤਨੀ ਆਉਂਦੀ ਆ ਤੇ ਉਹਦੀ ਪਤਨੀ ਦੋ ਟੁੱਕ ਗੱਲ ਸੁਣਾ ਦਿੰਦੀ ਆ ਕਿ ਜਾਂ ਤਾਂ ਇਸ ਕੁੜੀ ਇਹ ਕੁੜੀ ਇਸ ਘਰੇ ਰਹੂ ਤੇ ਜਾਂ ਮੈਂ ਰਹੂੰ, ਵੀ ਮੈਂ ਨਹੀਂ ਰਹਿਣਾ, ਵੀ ਤੂੰ ਇਹਨੂੰ ਆਪਦਾ ਕਿਤੇ ਮਰਜ਼ੀ ਛੱਡ ਕੇ ਆ, ਕਿਤੇ ਮਰਜ਼ੀ ਇਹਦਾ ਕੋਈ ਹੱਲ ਕਰ, ਵੀ ਮੈਂ ਨਹੀਂ ਇਹਨੂੰ ਰੱਖ ਸਕਦੀ। ਉਹ ਕਹਿੰਦਾ ਵੀ ਸੀਮਾ ਤੇਰੀ ਗੱਲ ਨਾ ਸਹੀ ਨਹੀਂ ਹੈਗੀ, ਵੀ ਜਦੋਂ ਆਪਣਾ ਰਿਸ਼ਤਾ ਹੋਇਆ ਇਹ ਸਾਰੀਆਂ ਗੱਲਾਂ ਹੋਈਆਂ ਸੀ, ਤੇ ਵੀ ਤੂੰ ਕਿਉਂ ਇਦਾਂ ਹਨਾ ਜਵਾਕੜੀ ਦੇ ਪਿੱਛੇ ਪਈ ਆਂ। ਉਹ ਕਹਿੰਦੀ ਕਿ ਮੈਨੂੰ ਪਤਾ ਨਹੀਂ ਸੀ ਨਾ ਵੀ ਇਹ ਤੇਰੀ ਜਵਾਕੜੀ ਹੈ ਜਿਹੜੀ ਇੰਨੀ ਭੈੜੀ ਹੋਊ, ਵੀ ਘਰ ਦਾ ਕੁਛ ਵੀ ਨਹੀਂ ਛੱਡੂਗੀ, ਵੀ ਕੋਈ ਚੀਜ਼ ਲਿਆ ਕੇ ਰੱਖਦੇ ਆ ਇਹ ਕੁਝ ਨਹੀਂ ਛੱਡਦੀ। ਤੇ ਚਲੋ ਇਸ ਤਰ੍ਹਾਂ ਬਹਿਸ ਹੁੰਦੀ ਆ ਉਹਨਾਂ ਦੀ ਕਾਫੀ ਤੇ ਸੌਂ ਜਾਂਦੇ ਆ ਉਹ। ਸਵੇਰੇ ਜਦੋਂ ਉਹ ਉੱਠਦਾ ਕੁੜੀ ਦਾ ਪਿਓ, ਉਹਦਾ ਨਾਮ ਰਕੇਸ਼ ਹੁੰਦਾ। ਜਦੋਂ ਰਕੇਸ਼ ਉੱਠਦਾ ਹਨਾ, ਉਹ ਆਪਣੀ ਧੀ ਆ, ਉਹਦਾ ਨਾਂ ਖੁਸ਼ਬੂ ਹੁੰਦਾ, ਖੁਸ਼ਬੂ ਨੂੰ ਕਹਿੰਦਾ, ਖੁਸ਼ਬੂ ਪੁੱਤ, ਖੁਸ਼ਬੂ ਪੁੱਤ ਉੱਠ ਜਾ। ਤੇ ਉਹਨੂੰ ਉਠਾ ਕੇ ਹਨਾ ਤੇ ਪਾਣੀ ਦਾ ਗਲਾਸ ਪੀਂਦਾ ਤੇ ਚੁੱਕ ਕੇ ਉਹਨੂੰ ਬਾਹਰ ਲੈ ਜਾਂਦਾ। ਜਿਹੜੀ ਸੀਮਾ ਗੀ, ਉਹ ਸੋਚਦੀ ਹੈਗੀ ਵੀ ਇਹ ਕਿੱਧਰ ਲੈ ਗਿਆ ਸਵੇਰੇ ਸਵੇਰੇ ਹਨਾ। ਤੇ ਉਹ ਸੋਚ ਲੈਂਦਾ ਰਕੇਸ਼ ਵੀ ਹੁਣ ਖੁਸ਼ਬੂ ਨੂੰ ਮੈਂ ਇੱਥੇ ਨਹੀਂ ਰੱਖੂੰਗਾ, ਤੇ ਉਹ ਨਾ ਆਪਣੇ ਕਿਸੇ ਦੋਸਤ ਕੋਲ ਚਲਿਆ ਜਾਂਦਾ। ਆਪਣੇ ਦੋਸਤ ਨੂੰ ਕਹਿੰਦਾ ਕਿ ਮੈਂ ਨਾ ਬਾਹਰ ਨੌਕਰੀ ਕਰਨ ਜਾਣਾ, ਵੀ ਬਾਹਰ ਹਨਾ ਕੋਈ ਕੰਮ ਚੱਲ ਰਿਹਾ ਕਿਸੇ ਵੱਡੀ ਬਿਲਡਿੰਗ ਦਾ, ਜਿਹੜੀ ਨੂੰ ਦੋ ਤਿੰਨ ਸਾਲ ਲੱਗਣਗੇ ਤਿਆਰ ਹੋਣ 'ਚ, ਤੇ ਮੈਂ ਉੱਥੇ ਰਿਹਾਇਸ਼ ਕਰਨੀ ਆ। ਤੇ ਕਹਿੰਦਾ ਤੂੰ ਐਂ ਕਰ ਵੀ ਦੋ ਦਿਨਾਂ ਲਈ ਮੇਰੀ ਕੁੜੀ ਨੂੰ ਰੱਖ ਲਾ, ਤੇ ਵੀ ਤੈਨੂੰ ਪਤਾ ਹਨਾ ਮੇਰੀ ਜਿਹੜੀ ਪਤਨੀ ਹੈਗੀ, ਵੀ ਮੇਰਾ ਦੂਜਾ ਵਿਆਹ ਹੋਇਆ, ਵੀ ਉਹ ਇਹਨੂੰ ਪਸੰਦ ਨਹੀਂ ਕਰਦੀ, ਵੀ ਉਹ ਰੱਖਦੀ ਨਹੀਂ, ਵੀ ਮੈਂ ਇੱਕ ਵਾਰ ਜਾ ਕੇ ਹਨਾ ਆਪਣਾ ਉੱਥੇ ਜਿਹੜਾ ਕੰਮ ਕਰਨਾ ਉਹਦੇ ਵਾਸਤੇ ਗੱਲਬਾਤ ਕਰਕੇ ਆਉਣੀ ਆ, ਵੀ ਫਿਰ ਮੈਂ ਉੱਥੇ ਹੀ ਕਮਰਾ ਲਊਂਗਾ, ਉੱਥੇ ਹੀ ਰਹੂੰਗਾ, ਤੇ ਵੀ ਜਦੋਂ ਮੈਂ ਕਮਰਾ ਲਿਆ ਉਦੋਂ ਮੈਂ ਆਪਣੀ ਕੁੜੀ ਨੂੰ ਲੈ ਜਾਊਂਗਾ। ਤਾਂ ਉਹਦਾ ਦੋਸਤ ਆ ਕਹਿੰਦਾ ਵੀ ਚੱਲ ਛੱਡ ਜਾ ਹਨਾ, ਤੇ ਉਹ ਕਹਿੰਦਾ ਵੀ ਤੇਰੀ ਕੁੜੀ ਰੋਵੇ ਨਾ। ਉਹ ਕਹਿੰਦਾ ਵੀ ਨਹੀਂ, ਇਹਨੂੰ ਮੈਂ ਸਮਝਾਇਆ ਹੋਇਆ ਵੀ ਇਹ ਤਾਂ ਬਹੁਤ ਸਿਆਣੀ ਆ, ਰੋਂਦੀ ਨਹੀਂ ਹੈਗੀ। ਚੱਲ ਭਈ ਰਕੇਸ਼ ਆ ਜਿਹੜਾ ਉਹ ਆਪਣੀ ਕੁੜੀ ਨੂੰ ਛੱਡ ਕੇ ਚਲਾ ਜਾਂਦਾ, ਤੇ ਉਹਦੇ ਦੋਸਤ ਦਾ ਨਾਮ ਮੋਹਨ ਹੁੰਦਾ। ਮੋਹਨ ਦੋ ਦਿਨ ਰੱਖਦਾ ਕੁੜੀ ਨੂੰ, ਤੇ ਤੀਸਰੇ ਦਿਨ ਉਹ ਵੇਟ ਕਰਦਾ ਵੀ ਮੇਰਾ ਦੋਸਤ ਆ ਜਿਹੜਾ ਆਊਗਾ, ਤੇ ਉਹ ਤਾਂ ਆਉਂਦਾ ਹੀ ਨਹੀਂ। ਇਸ ਤਰ੍ਹਾਂ ਇੱਕ ਦਿਨ ਲੰਘੇ, ਦੋ ਦਿਨ ਲੰਘੇ ਹਨਾ, ਤੇ ਹੁਣ ਰਕੇਸ਼ ਦਾ ਕੀ ਪਤਾ ਸੀ ਉਹ ਕਿੱਧਰ ਗਿਆ ਸੀ। ਤੇ ਮੋਹਨ ਦਾ ਜਿਹੜਾ ਪਰਿਵਾਰ ਸੀ ਉਹ ਵੱਡਾ ਸੀ। ਮੋਹਨ ਦੇ ਪਰਿਵਾਰ ਵਿੱਚ ਉਹਦੇ ਭੈਣ ਭਰਾ ਤੇ ਉਹਦੇ ਮੰਮੀ ਡੈਡੀ ਰਹਿੰਦੇ ਸੀ। ਤੇ ਉਹਦੇ ਮੰਮੀ ਡੈਡੀ ਕਹਿੰਦੇ ਵੀ ਇਹ ਕੁੜੀ ਕਿਹਦੀ ਆ, ਦੋ ਦਿਨ ਹੋ ਗਏ ਹਨਾ, ਵੀ ਤੂੰ ਕਹਿੰਦਾ ਸੀ ਵੀ ਮੇਰਾ ਦੋਸਤ ਛੱਡ ਕੇ ਗਿਆ ਵੀ ਦੋ ਦਿਨਾਂ ਬਾਅਦ ਲੈ ਜੂ, ਵੀ ਇਹੋ ਜਿਹਾ ਕਿਹੜਾ ਪਿਓ ਆ ਜਿਹੜਾ ਇਹਨੂੰ ਇੱਥੇ ਛੱਡ ਗਿਆ ਤੇ ਮੁੜ ਕੇ ਲੈਣ ਹੀ ਨਹੀਂ ਆਇਆ। ਤਾਂ ਮੋਹਨ ਕਹਿੰਦਾ ਕਿ ਆਊਗਾ ਉਹ, ਵੀ ਉਹ ਦੂਰ ਗਿਆ ਗਾ ਹਨਾ, ਕੰਮ ਦਾ ਪਤਾ ਕਰਨ ਗਿਆ, ਵੀ ਉੱਥੇ ਉਹ ਕਮਰਾ ਵੀ ਲੱਭ ਕੇ ਆਊਗਾ। ਚੱਲ ਭਾਈ ਇੱਕ ਦਿਨ ਲੰਘਿਆ, ਦੋ ਲੰਘੇ, ਚਾਰ ਲੰਘ ਗਏ, ਪੰਜ ਵੀ ਲੰਘ ਗਏ, ਤੇ ਅੱਠ ਦਿਨ ਲੰਘ ਗਏ ਪੂਰੇ, ਉਹ ਤਾਂ ਲੈਣ ਹੀ ਨਾ ਆਇਆ ਰਕੇਸ਼ ਤਾਂ। ਤੇ ਜਿਹੜਾ ਮੋਹਨ ਸੀਗਾ ਉਹ ਰਕੇਸ਼ ਦੇ ਘਰੇ ਜਾਂਦਾ ਤੇ ਉੱਥੇ ਪਤਾ ਕਰਦਾ, ਤਾਂ ਰਕੇਸ਼ ਦੀ ਪਤਨੀ ਆ ਜਿਹੜੀ, ਉਹ ਕਹਿੰਦੀ ਵੀ ਉਹ ਤਾਂ ਘਰੇ ਆਇਆ ਹੀ ਨਹੀਂ, ਉਹਨੂੰ ਤਾਂ ਅੱਠ ਦਿਨ ਹੋ ਗਏ, ਵੀ ਉਹ ਤਾਂ ਕੁੜੀ ਨੂੰ ਲੈ ਕੇ ਗਿਆ, ਵੀ ਮੈਂ ਤਾਂ ਆਪ ਲੱਭਿਆ ਸੀ। ਤੇ ਉਹ ਹੈਰਾਨ ਹੁੰਦਾ ਵੀ ਕੁੜੀ ਨੂੰ ਮੇਰੇ ਕੋਲ ਛੱਡ ਕੇ ਕਿੱਧਰ ਗਿਆ। ਤੇ ਉਹ ਨਾ ਉਸ ਉਹਨੂੰ ਦੱਸਦਾ ਨਹੀਂ, ਰਕੇਸ਼ ਦੀ ਪਤਨੀ ਨੂੰ ਦੱਸਦਾ ਨਹੀਂ ਹੈਗਾ ਮੋਹਨ ਵੀ ਕੁੜੀ ਤਾਂ ਹਨਾ ਮੇਰੇ ਕੋਲ ਆ। ਚੱਲ ਭਈ ਉਹ ਵਾਪਸ ਘਰੇ ਆ ਜਾਂਦਾ, ਤੇ ਘਰੇ ਆ ਕੇ ਉਹ ਆਪਣੇ ਮੰਮੀ ਡੈਡੀ ਨੂੰ ਦੱਸਦਾ ਹਨਾ ਵੀ ਇਸ ਤਰ੍ਹਾਂ ਮੇਰਾ ਦੋਸਤ ਛੱਡ ਕੇ ਗਿਆ ਸੀ, ਵੀ ਉਹ ਤਾਂ ਹੁਣ ਪਤਾ ਨਹੀਂ ਕਿੱਧਰ ਗਿਆ, ਵੀ ਚੱਲ ਆਪਾਂ ਵੇਟ ਕਰਦੇ ਆਂ, ਵੀ ਹੁਣ ਆਪਾਂ ਕੁੜੀ ਨੂੰ ਕਿਤੇ ਛੱਡ ਵੀ ਨਹੀਂ ਸਕਦੇ। ਚੱਲ ਭਈ ਉਹ ਮਹੀਨਾ ਦੋ ਮਹੀਨੇ ਤਾਂ ਉਹਨਾਂ ਦੇ ਘਰ ਦੇ ਬਰਦਾਸ਼ਤ ਕਰਦੇ ਆ, ਕੌਣ ਹਨਾ ਕਿਸੇ ਦੇ ਬੱਚੇ ਨੂੰ ਬਰਦਾਸ਼ਤ ਕਰਦਾ। ਤੇ ਉਹ ਕਹਿੰਦੇ ਆ ਵੀ ਇਹ ਤਾਂ ਤੂੰ ਹੁਣ ਨਵਾਂ ਸਿਆਪਾ ਗਲ ਪਾ ਲਿਆ, ਵੀ ਇਹ ਬੇਗਾਨੀ ਔਲਾਦ ਆਪਾਂ ਕੀ ਕਰਨੀ ਹੈਗੀ, ਵੀ ਤੂੰ ਉਹਨੂੰ ਲੱਭ ਤੇ ਇਹਨੂੰ ਛੱਡ ਕੇ ਆ ਕਿਤੇ। ਤੇ ਮੋਹਨ ਆ ਜਿਹੜਾ, ਮੋਹਨ ਬੜੀ ਦੁਚਿੱਤੀ ਦੇ ਵਿੱਚ ਫਸਿਆ, ਤੇ ਉਹ ਸੋਚਦਾ ਵੀ ਹੁਣ ਮੈਂ ਕੀ ਕਰਾਂ। ਚੱਲ ਭਈ ਉਹਨੇ ਬੜਾ ਲੱਭਣ ਦੀ ਕੋਸ਼ਿਸ਼ ਕੀਤੀ ਹਨਾ। ਹੁਣ ਉਹ ਵਿਚਾਰੇ ਉਹਨੇ ਕੰਮ ਤੇ ਵੀ ਜਾਣਾ ਹੁੰਦਾ ਸੀ, ਹੁਣ ਉਹ ਇੰਨੇ ਵੱਡੇ ਇੰਡੀਆ ਦੇ ਵਿੱਚ ਕਿੱਥੋਂ ਰਕੇਸ਼ ਨੂੰ ਲੱਭ ਸਕਦਾ ਗਾ? ਵੀ ਜਦੋਂ ਹੁਣ ਉਹ ਛੱਡ ਕੇ ਜਾਣ ਕੇ ਗਿਆ ਸੀ, ਜੇ ਤਾਂ ਉਹ ਜਾਣ ਬੁੱਝ ਕੇ ਨਾ ਛੱਡ ਕੇ ਗਿਆ ਹੁੰਦਾ, ਫਿਰ ਤਾਂ ਉਹ ਲੈਣ ਆਉਂਦਾ ਵਾਪਸ। ਚੱਲ ਭਈ ਮੋਹਨ ਆ ਨਾ ਇਹ ਸੋਚ ਲੈਂਦਾ ਵੀ ਇਸ ਕੁੜੀ ਨੂੰ ਤਾਂ ਨਹੀਂ ਮੈਂ ਛੱਡਦਾ ਹਨਾ, ਵੀ ਐਵੇਂ ਮੈਂ ਕਿਤੇ ਛੱਡ ਆਵਾਂ। ਤੇ ਉਹ ਨਾ ਆਪਣੇ ਘਰੋਂ ਦੂਰ ਕਿਤੇ ਕਿਰਾਏ ਤੇ ਇੱਕ ਕਮਰਾ ਲੈ ਲੈਂਦਾ ਤੇ ਉੱਥੇ ਹੀ ਕੰਮ ਲੱਭ ਲੈਂਦਾ ਕਿਸੇ ਦੂਜੇ ਸ਼ਹਿਰ ਦੇ ਵਿੱਚ। ਤੇ ਆਪਣੇ ਮਾਂ ਪਿਓ ਨੂੰ ਕਹਿੰਦਾ ਵੀ ਮੈਨੂੰ ਤਾਂ ਦੂਰ ਕਿਤੇ ਨੌਕਰੀ ਮਿਲੀ ਆ, ਵੀ ਮੈਂ ਤਾਂ ਉੱਥੇ ਨੌਕਰੀ ਕਰਨੀ ਆ, ਤੇ ਇਸ ਕੁੜੀ ਦਾ ਡੈਡੀ ਵੀ ਉਸੇ ਸ਼ਹਿਰ ਦੇ ਵਿੱਚ ਆ, ਵੀ ਮੈਂ ਇਹ ਕੁੜੀ ਆ ਜਿਹੜੀ ਉਹਨਾਂ ਨੂੰ ਲਟਾ ਦੂੰ, ਉਹਨੂੰ ਲਟਾ ਦੂੰਗਾ ਤੇ ਵੀ ਮੈਂ ਚੱਲਿਆ। ਚਲ ਪਈ ਉਹ ਆਪਣਾ ਬੈਗ ਪੈਕ ਕਰਦਾ ਤੇ ਚਲਾ ਜਾਂਦਾ। ਉਹ ਆਉਂਦਾ ਹਨਾ ਜਿਹੜੇ ਸ਼ਹਿਰ ਦੇ ਵਿੱਚ, ਉੱਥੇ ਉਹਨੂੰ ਇੱਕ ਮਕਾਨ ਮਿਲ ਜਾਂਦਾ ਤੇ ਮਕਾਨ ਉਹ ਕਿਰਾਏ ਤੇ ਲੈਂਦਾ ਗਾ, ਇੱਕ ਕਮਰੇ ਜੋਗਾ ਆਪਦਾ ਜੋਗਾ ਥਾਂ ਲੈ ਲੈਂਦਾ ਤੇ ਉਸ ਕੁੜੀ ਨਾਲ ਰਹਿਣ ਲੱਗ ਜਾਂਦਾ। ਤੇ ਉਹ ਕੁੜੀ ਨੂੰ ਕਹਿੰਦਾ ਕਿ ਤੂੰ ਨਾ ਮੈਨੂੰ ਅੰਕਲ ਨਹੀਂ ਕਹਿਣਾ, ਡੈਡੀ ਕਹਿਣਾ ਪੁੱਤ, ਵੀ ਜੇ ਤੂੰ ਮੈਨੂੰ ਡੈਡੀ ਕਹੇਂਗੀ ਮੈਂ ਤੈਨੂੰ ਟੌਫੀ ਲੈ ਕੇ ਦੇਊਂ, ਆਏਂ ਉਹਨੂੰ ਲਾਲਚ ਦਿੰਦਾ ਹਨਾ। ਨਾਲੇ ਮੋਹਨ ਉਸ ਗੁੜੀਆ ਨੂੰ ਕਹਿੰਦਾ ਖੁਸ਼ਬੂ ਨੂੰ ਕਿ ਜੇ ਤੂੰ ਮੈਨੂੰ ਡੈਡੀ ਨਾ ਕਿਹਾ ਨਾ ਤਾਂ ਆਸੇ-ਪਾਸੇ ਵਾਲੇ ਲੋਕਾਂ ਨੂੰ ਐਂ ਲੱਗੂ ਵੀ ਮੈਂ ਤੈਨੂੰ ਖੌਰੇ ਕਿਤੋਂ ਚੁੱਕ ਕੇ ਲੈ ਕੇ ਆਇਆ, ਵੀ ਅੰਕਲ ਕਹਿਣੀ ਆ, ਵੀ ਤੂੰ ਮੈਨੂੰ ਡੈਡੀ ਕਹਿਣਾ। ਤੇ ਹੁਣ ਬੱਚਾ ਹਨਾ ਛੋਟਾ ਤਿੰਨ ਸਾਲ ਦਾ, ਉਹਨੂੰ ਕੀ ਪਤਾ ਹੁੰਦਾ। ਉਹਨੇ ਇੱਕ ਦੋ ਵਾਰੀ ਤਾਂ ਆਪਣੇ ਪਾਪਾ ਨੂੰ ਯਾਦ ਕੀਤਾ ਤੇ ਫਿਰ ਉਹ ਉਹਦੇ ਨਾਲ ਹੀ ਮੋਹਨ ਨਾਲ ਹੀ ਰਚ ਮਿਚ ਗਈ। ਉਹਨੇ ਥੋੜੇ ਜਿਹੇ ਦਿਨ ਯਾਦ ਕੀਤਾ ਤੇ ਮੁੜ ਕੇ ਉਹ ਤਾਂ ਭੁੱਲ ਗਈ ਰਕੇਸ਼ ਨੂੰ, ਮੋਹਨ ਨੂੰ ਡੈਡੀ ਡੈਡੀ ਕਹਿਣ ਲੱਗ ਗਈ। ਤੇ ਮੋਹਨ ਵੀ ਉਸ ਕੁੜੀ ਦਾ ਇੰਨਾ ਕਰਦਾ ਸੀ ਆਪਣੀਆਂ ਸਕੀਆਂ ਧੀਆਂ ਨਾਲੋਂ ਵੱਧ। ਚਲੋ ਐਸੇ ਤਰ੍ਹਾਂ ਸਮਾਂ ਲੰਘਦਾ ਗਿਆ ਤੇ ਉਹ ਉਸੇ ਸ਼ਹਿਰ ਦੇ ਵਿੱਚ ਹੀ ਰਹਿੰਦਾ। ਘਰੇ ਉਹ ਪੈਸੇ ਭੇਜ ਦਿੰਦਾ ਪਰ ਘਰੇ ਨਹੀਂ ਜਾਂਦਾ, ਕਿਉਂਕਿ ਉਹਨੂੰ ਐਂ ਹੁੰਦਾ ਵੀ ਜੇ ਮੈਂ ਘਰੇ ਜਾਊਂਗਾ ਤਾਂ ਕੁੜੀ ਨੂੰ ਕਿੱਥੇ ਛੱਡ ਕੇ ਜਾਊਂ। ਤੇ ਘਰਦਿਆਂ ਨੂੰ ਉਹ ਇਹ ਕਹਿ ਦਿੰਦਾ ਵੀ ਇਹ ਕੁੜੀ ਹੈ ਜਿਹੜੀ ਮੈਂ ਉਹਦੇ ਡੈਡੀ ਕੋਲ ਛੱਡਤੀ। ਚਲੋ ਭਈ ਐਸੇ ਤਰ੍ਹਾਂ ਸਮਾਂ ਲੰਘਦਾ, ਕੁੜੀ ਹੋਰ ਵੱਡੀ ਹੋ ਜਾਂਦੀ ਆ। ਤਾਂ ਜਿਹੜੇ ਘਰ ਦੇ ਵਿੱਚ ਉਹ ਕਿਰਾਏ ਤੇ ਰਹਿੰਦਾ ਸੀ, ਉਹ ਘਰ 'ਚ ਨਾ ਇੱਕ ਔਰਤ ਰਹਿੰਦੀ ਆ। ਉਹ ਪੁੱਛਦੀ ਆ ਕਿ ਵੀ ਵੀਰੇ ਤੁਸੀਂ ਇਸ ਬੱਚੀ ਨੂੰ ਹਨਾ ਇਕੱਲੀ ਨੂੰ ਲੈ ਕੇ ਆਏ ਹੋ, ਵੀ ਤੁਹਾਡੀ ਪਤਨੀ ਹੈ ਨਹੀਂ? ਤਾਂ ਉਹ ਨਾ ਉਹਨੂੰ ਸੱਚ ਦੱਸ ਦਿੰਦਾ। ਉਹ ਕਹਿੰਦਾ ਵੀ ਭਾਬੀ ਜੀ, ਵੀ ਮੇਰੇ ਨਾਲ ਤਾਂ ਮੇਰਾ ਦੋਸਤ ਇਸ ਤਰ੍ਹਾਂ ਧੋਖਾ ਕਰ ਗਿਆ, ਵੀ ਇਹ ਕੁੜੀ ਤਾਂ ਉਹਦੀ ਆ, ਵੀ ਮੈਨੂੰ ਕਹਿੰਦਾ ਦੋ ਦਿਨ ਰੱਖ ਲੈ, ਵੀ ਮੁੜ ਕੇ ਉਹ ਤਾਂ ਆਇਆ ਹੀ ਨਹੀਂ, ਵੀ ਹੁਣ ਇਸ ਕੁੜੀ ਕਰਕੇ ਮੈਨੂੰ ਘਰ ਵੀ ਛੱਡਣਾ ਪਿਆ, ਵੀ ਮੇਰੇ ਘਰ ਦੇ ਪਸੰਦ ਨਹੀਂ ਕਰਦੇ ਸੀ। ਤਾਂ ਉਹ ਕਹਿੰਦੀ ਵੀ ਅੱਛਾ ਐਦਾਂ ਹੋਇਆ ਇਸ ਕੁੜੀ ਨਾਲ। ਉਹ ਕਹਿੰਦੀ ਵੀ ਚੱਲ ਕੋਈ ਨਾ ਹਨਾ, ਉਹਨੇ ਤਾਂ ਕਰਨ ਵਾਲੇ ਨੇ ਕਰਤਾ ਵੀ, ਪਰ ਤੂੰ ਇਹਨੂੰ ਛੱਡੀ ਨਾ। ਹੁਣ ਨਾ ਇੱਥੇ ਸਾਡੇ ਬੱਚੇ ਪੜ੍ਹਦੇ ਆ ਸਕੂਲ ਦੇ ਵਿੱਚ, ਕੋਈ ਦਾਖਲਾ ਫੀਸ ਨਹੀਂ, ਤੂੰ ਇਹਨੂੰ ਉੱਥੇ ਦਾਖਲ ਕਰਾ ਦੇ, ਵੀ ਮੈਂ ਨਾਲ ਸੰਭਾਲ ਲਿਆ ਕਰੂੰਗੀ, ਵੀ ਤੂੰ ਆਪਦੇ ਕੰਮ ਤੇ ਜਾਇਆ ਕਰ। ਉਹ ਕਹਿੰਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਬੀ ਜੀ ਹਨਾ। ਤੇ ਉਹ ਨਾ ਉਹਨਾਂ ਨਾਲ ਜਾ ਕੇ ਉਹਦਾ ਬੱਚੀ ਦਾ ਦਾਖਲਾ ਕਰਾ ਦਿੰਦਾ ਤੇ ਬੱਚੀ ਹੈ ਜਿਹੜੀ ਪੜ੍ਹਨ ਲੱਗ ਜਾਂਦੀ ਆ। ਬੱਚੀ ਸ਼ੁਰੂ 'ਚ ਹੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੁੰਦੀ ਆ। ਤੇ ਜਦੋਂ ਮੋਹਨ ਆਉਂਦਾ ਹਨਾ ਸ਼ਾਮ ਨੂੰ ਕੰਮ ਤੋਂ, ਤੇ ਉਹ ਆਪਣੀ ਕੁੜੀ ਨੂੰ ਪੁੱਛਦਾ ਵੀ ਤੂੰ ਕੀ ਪੜ੍ਹ ਕੇ ਆਈ ਆ, ਤੇ ਉਹ ਉਹਨੂੰ ਪੜ੍ਹ ਕੇ ਸੁਣਾਉਂਦੀ ਆ। ਦਿਨੇ ਉਹ ਜਦੋਂ ਸਕੂਲੋਂ ਆ ਜਾਂਦੀ ਆ, ਜਿੰਨਾ ਚਿਰ ਮੋਹਨ ਆਉਂਦਾ ਨਹੀਂ, ਉਹ ਜਿਹੜੇ ਘਰ 'ਚ ਰਹਿੰਦੇ ਸੀ ਕਿਰਾਏ ਤੇ, ਉਹਨਾਂ ਦੇ ਬੱਚੇ ਹੁੰਦੇ ਆ ਤਿੰਨ ਚਾਰ ਉਹਦੇ ਜਿੱਡੇ ਹੀ, ਉਹਨਾਂ ਨਾਲ ਖੇਡਦੀ ਰਹਿੰਦੀ ਆ। ਚਲੋ ਭਈ ਉਹਨਾਂ ਦਾ ਨਾ ਆਪਸ ਵਿੱਚ ਪੂਰਾ ਪਿਓ ਧੀ ਵਾਲਾ ਪਿਆਰ ਬਣ ਜਾਂਦਾ। ਤੇ ਜਦੋਂ ਦੋ ਤਿੰਨ ਸਾਲ ਹੋ ਜਾਂਦੇ ਆ ਮੋਹਨ ਨੂੰ ਆਏ ਨੂੰ, ਉਹਨਾਂ ਦੇ ਘਰ ਦੇ ਉਹਨੂੰ ਕਹਿੰਦੇ ਆ ਵੀ ਤੂੰ ਤਾਂ ਮੁੜ ਕੇ ਆਇਆ ਹੀ ਨਹੀਂ ਘਰੇ ਹਨਾ, ਵੀ ਤੂੰ ਘਰੇ ਤਾਂ ਆ ਜਾ। ਉਹ ਕਹਿੰਦਾ ਵੀ ਤੁਸੀਂ ਮੇਰੇ ਤੋਂ ਘਰੇ ਕੀ ਕਰਾਉਣਾ, ਵੀ ਮੈਂ ਹੁਣ ਇੱਥੇ ਵਧੀਆ ਨੌਕਰੀ ਕਰਦਾ, ਪੈਸੇ ਤੁਹਾਨੂੰ ਭੇਜ ਦਿੰਦਾ, ਵੀ ਮੈਨੂੰ ਛੁੱਟੀ ਨਹੀਂ ਮਿਲਦੀ। ਤਾਂ ਉਹਦੇ ਘਰ ਦੇ ਕਹਿੰਦੇ ਵੀ ਹੁਣ ਤੇਰੀ ਵਿਆਹ ਦੀ ਵੀ ਉਮਰ ਹੋ ਗਈ, ਤੇਰਾ ਵਿਆਹ ਵੀ ਕਰਨਾ। ਉਹ ਕਹਿੰਦਾ ਮੈਂ ਹਜੇ ਵਿਆਹ ਨਹੀਂ ਕਰਾਉਣਾ, ਤੇ ਵੀ ਤੁਸੀਂ ਛੋਟਿਆਂ ਦਾ ਕਰ ਲਓ, ਮੇਰੀ ਭੈਣ ਦਾ ਤੇ ਭਰਾ ਦਾ ਵਿਆਹ ਰੱਖ ਲਓ, ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ। ਚਲੋ ਭਈ ਉਹਨਾਂ ਦੇ ਘਰ ਦੇ ਕਹਿੰਦੇ ਵੀ ਬੜਾ ਅਜੀਬ ਹੋਇਆ ਹਨਾ, ਬਾਹਰ ਜਾ ਕੇ ਵੀ ਬਦਲ ਹੀ ਗਿਆ। ਚਲੋ ਉਹਨਾਂ ਛੋਟੇ ਉਹਦੇ ਮੋਹਨ ਦੇ ਭਰਾ ਤੇ ਭੈਣ ਦਾ ਰਿਸ਼ਤਾ ਕਰ ਦਿੰਦੇ ਆ ਤੇ ਉਹਨਾਂ ਦਾ ਵਿਆਹ ਰੱਖਿਆ ਜਾਂਦਾ। ਫਿਰ ਉਹ ਇਹਨੂੰ ਮੋਹਨ ਨੂੰ ਕਹਿੰਦੇ ਆ ਵੀ ਹੁਣ ਤਾਂ ਆ ਜਾ, ਹੁਣ ਤਾਂ ਘਰੇ ਵਿਆਹ ਗਾ। ਤਾਂ ਮੋਹਨ ਉਹਨੂੰ ਕਹਿੰਦਾ ਹਨਾ, ਕਿਰਾਏ ਦਾ, ਜਿਹਦੇ ਘਰੇ ਕਿਰਾਏ ਤੇ ਰਹਿੰਦਾ ਹੁੰਦਾ, ਕਿ ਭਾਬੀ ਵੀ ਮੈਂ ਆਪਣੇ ਪਿੰਡ ਜਾਣਾ, ਵੀ ਉੱਥੇ ਕਿਸੇ ਨੂੰ ਪਤਾ ਨਹੀਂ ਹਨਾ ਵੀ ਮੈਂ ਇਸ ਬੱਚੀ ਨਾਲ ਰਹਿਣਾ, ਤੇ ਵੀ ਤੁਸੀਂ ਐਂ ਕਰੋ, ਤੁਸੀਂ ਇਹਨੂੰ ਰੱਖ ਲਓਗੇ, ਵੀ ਮੈਂ ਆਪਣੇ ਭੈਣ ਤੇ ਭਰਾ ਦੇ ਵਿਆਹ ਤੇ ਚਲਿਆ ਜਾਵਾਂ। ਉਹ ਕਹਿੰਦੀ ਵੀ ਹਾਂ ਚਲੇ ਜਾਓ। ਚਲ ਵੀ ਉਹ ਕੁੜੀ ਨੂੰ ਉਹਨਾਂ ਦੇ ਘਰੇ ਛੱਡ ਜਾਂਦਾ ਤੇ ਆਪ ਵਿਆਹ ਤੇ ਜਾਂਦਾ। ਭਾਵੇਂ ਉਹ ਵਿਆਹ ਤੇ ਚਾਰ ਪੰਜ ਦਿਨਾਂ ਲਈ ਆਇਆ ਹੁੰਦਾ, ਪਰ ਉਹਦਾ ਉੱਥੇ ਜੀਅ ਨਹੀਂ ਲੱਗਦਾ। ਉਹਨੂੰ ਆਪਣੀ ਧੀ ਖੁਸ਼ਬੂ ਹੀ ਯਾਦ ਆਉਂਦੀ ਰਹਿੰਦੀ ਆ ਵੀ ਪਤਾ ਨਹੀਂ ਕਿਸ ਹਾਲਤ ਦੇ ਵਿੱਚ ਹੋਊ, ਵੀ ਉਹਨੇ ਜੀਅ ਲਾਇਆ ਹੋਊ ਕਿ ਨਾ। ਤੇ ਉਹਨਾਂ ਦੇ ਘਰ ਦੇ ਸੋਚਦੇ ਆ ਵੀ ਤੂੰ ਇੰਨੇ ਸਾਲਾਂ ਤੋਂ ਹਨਾ ਘਰ ਵਾਪਸ ਆਇਆ, ਵੀ ਪਰਦੇਸਾਂ ਤੋਂ ਜਿਵੇਂ ਆਇਆ ਹੁੰਨਾ, ਵੀ ਫਿਰ ਵੀ ਤੇਰਾ ਧਿਆਨ ਕਿਤੇ ਹੋਰ ਆ, ਵੀ ਤੂੰ ਘਰ ਦੇ ਕੰਮਾਂ 'ਚ ਜੀਅ ਨਹੀਂ ਲਾ ਰਿਹਾ। ਤਾਂ ਉਹ ਕਹਿੰਦਾ ਵੀ ਨਹੀਂ, ਮੈਨੂੰ ਆਪਣੀ ਨੌਕਰੀ ਦੀ ਫਿਕਰ ਆ, ਵੀ ਮੈਨੂੰ ਵਧੀਆ ਨੌਕਰੀ ਮਿਲੀ ਆ ਹਨਾ, ਕਿਤੇ ਉਹ ਨਾ ਛੁੱਟ ਜੇ। ਚਲੋ ਉਹ ਹਫ਼ਤਾ ਰਹਿੰਦਾ ਤੇ ਹਫ਼ਤਾ ਵੀ ਉਹ ਮਸਾਂ ਕੱਢਦਾ ਤੇ ਵਾਪਸ ਘਰ ਆ ਜਾਂਦਾ ਜਿੱਥੇ ਉਹ ਕਿਰਾਏ ਤੇ ਰਹਿੰਦਾ ਹੁੰਦਾ। ਵਾਪਸ ਆ ਕੇ ਤੇ ਉਹਦੀ ਕੁੜੀ ਆ ਜਿਹੜੀ ਉਹਨੂੰ ਭੱਜ ਕੇ ਹਨਾ ਗਲ ਨਾਲ ਮਿਲਦੀ ਆ ਤੇ ਉਹਨੂੰ ਕਹਿੰਦੀ ਆ ਵੀ ਪਾਪਾ ਤੁਸੀਂ ਮੈਨੂੰ ਕਿੱਥੇ ਛੱਡ ਕੇ ਚਲੇ ਗਏ ਸੀ, ਵੀ ਮੇਰਾ ਤਾਂ ਤੁਹਾਡੇ ਬਿਨਾਂ ਜੀਅ ਨਹੀਂ ਲੱਗਿਆ। ਤਾਂ ਉਹ ਕਹਿੰਦਾ ਵੀ ਦੇਖ ਪੁੱਤ, ਮੈਨੂੰ ਬਹੁਤ ਜ਼ਰੂਰੀ ਕੰਮ ਸੀ ਖੁਸ਼ਬੂ, ਮੈਨੂੰ ਜਾਣਾ ਪਿਆ, ਵੀ ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਨਹੀਂ ਛੱਡ ਕੇ ਜਾਊਂਗਾ। ਚਲੋ ਭਾਈ ਇਸੇ ਤਰ੍ਹਾਂ ਹਨਾ ਸਮਾਂ ਲੰਘਦਾ ਗਿਆ ਤੇ ਮੋਹਨ ਦੇ ਘਰ ਦੇ ਉਹਨੂੰ ਕਹਿੰਦੇ ਰਹੇ ਵੀ ਤੂੰ ਵਿਆਹ ਕਰਵਾ ਵਿਆਹ, ਤਾਂ ਮੋਹਨ ਉਹਨਾਂ ਨੂੰ ਚਿੱਟਾ ਜਵਾਬ ਦੇ ਦਿੰਦਾ ਵੀ ਮੈਂ ਵਿਆਹ ਨਹੀਂ ਕਰਾਉਣਾ। ਉਹ ਵੀ ਨਹੀਂ ਜ਼ਿਆਦਾ ਕਹਿੰਦੇ ਜਦੋਂ ਹੁਣ ਮੰਨੇ ਹੀ ਨਹੀਂ। ਇਸੇ ਤਰ੍ਹਾਂ ਸਮਾਂ ਲੰਘ ਗਿਆ, ਕੁੜੀ ਆ ਜਿਹੜੀ ਵੱਡੀ ਹੋ ਜਾਂਦੀ ਆ, ਖੁਸ਼ਬੂ ਪਲੱਸ ਟੂ ਪਾਸ ਕਰ ਲੈਂਦੀ ਆ ਤੇ ਵਧੀਆ ਚੰਗੇ ਨੰਬਰ ਉਹਦੇ ਆਉਂਦੇ ਹੈਗੇ। ਤੇ ਖੁਸ਼ਬੂ ਆ ਜਿਹੜੀ ਉਹਨੂੰ ਕੁਛ ਨਹੀਂ ਪਤਾ ਹੁੰਦਾ ਵੀ ਮੇਰੀ ਜ਼ਿੰਦਗੀ ਆ ਜਿਹੜੀ ਮੈਂ ਕਿੱਥੋਂ ਕਿਵੇਂ ਆਈ ਆ, ਕਿਉਂਕਿ ਬਹੁਤ ਛੋਟੀ ਸੀ ਉਹ। ਛੋਟਾ ਹੁੰਦਾ ਬੱਚਾ, ਤਿੰਨ ਚਾਰ ਸਾਲ ਦਾ ਬੱਚਾ, ਹੁਣ ਜਿੱਥੇ ਵੱਡਾ ਹੋਇਆ ਪਲਿਆ ਉਹਨਾਂ ਦੇ ਵਿੱਚ ਹੀ ਰਚ ਮਿਚ ਜਾਂਦਾ। ਤੇ ਇੱਕ ਦਿਨ ਉਹ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ ਵੀ ਤੁਸੀਂ ਮੈਨੂੰ ਇੱਥੇ ਹੀ ਰੱਖਦੇ ਹੋ, ਵੀ ਤੁਸੀਂ ਮੈਨੂੰ ਕਿਤੇ ਨਹੀਂ ਲੈ ਕੇ ਜਾਂਦੇ, ਵੀ ਆਪਣੇ ਪਰਿਵਾਰ ਦੇ ਵਿੱਚ ਹੋਰ ਕੌਣ ਹੈ? ਉਹ ਕਹਿੰਦਾ ਵੀ ਆਪਣੇ ਤਾਂ ਕੋਈ ਨਹੀਂ ਪੁੱਤ, ਆਪਾਂ ਦੋਨੇ ਹੀ ਆ। ਤੇ ਉਹ ਕਹਿੰਦੀ ਮੇਰੀ ਮਾਂ। ਉਹ ਕਹਿੰਦਾ ਵੀ ਤੇਰੀ ਮਾਂ ਤਾਂ ਛੋਟੀ ਹੁੰਦੀ ਬਿਮਾਰ ਹੋ ਗਈ ਸੀ ਤੇ ਉਹਦੀ ਮੌਤ ਹੋ ਗਈ ਸੀ। ਤੇ ਉਹ ਕਹਿੰਦੀ ਫਿਰ ਤੁਸੀਂ ਝੂਠ ਬੋਲਦੇ ਹੋ, ਦਾਦਾ ਦਾਦੀ ਹੈਗੇ ਤਾਂ ਹੈਗੇ ਆ, ਤੁਸੀਂ ਪੈਸੇ ਭੇਜਦੇ ਹੁੰਦੇ ਹੋ, ਤੁਹਾਨੂੰ ਫੋਨ ਵੀ ਆਉਂਦਾ ਹੁੰਦਾ। ਤੇ ਜਿਹੜਾ ਮੋਹਨ ਆ ਉਹ ਸੋਚੀਂ ਪੈ ਜਾਂਦਾ ਵੀ ਹੁਣ ਮੈਂ ਕੀ ਕਰਾਂ, ਇਹਨੂੰ ਦੱਸਾਂ ਕਿ ਨਾ ਦੱਸਾਂ। ਤੇ ਉਹ ਜਿਹੜੀ ਘਰ ਦੇ ਵਿੱਚ ਰਹਿੰਦਾ ਹੁੰਦਾ ਉਸ ਨਾਲ ਗੱਲ ਕਰਦਾ ਕਿ ਭਾਬੀ ਜੀ ਖੁਸ਼ਬੂ ਮੈਥੋਂ ਹਨਾ ਪੁੱਛਦੀ ਆ, ਪਰਿਵਾਰ ਬਾਰੇ ਪੁੱਛਦੀ ਆ, ਵੀ ਮੈਂ ਕੀ ਕਰਾਂ।
ਤਾਂ ਉਹ ਕਹਿੰਦੀ ਵੀ ਤੈਨੂੰ ਦੱਸ ਦੇਣਾ ਚਾਹੀਦਾ ਇਹਨੂੰ ਸਾਰਾ ਕੁਝ ਸੱਚ। ਤੇ ਜਿਹੜਾ ਮੋਹਨ ਆ, ਉਹ ਖੁਸ਼ਬੂ ਨੂੰ ਸਾਰੀ ਸੱਚਾਈ ਦੱਸ ਦਿੰਦਾ। ਤੇ ਉਸ ਤੋਂ ਬਾਅਦ ਜਦੋਂ ਉਹਦੇ ਘਰ ਦੇ ਹਨਾ ਉਹਨੂੰ ਵਾਰ-ਵਾਰ ਬੁਲਾਉਂਦੇ ਆ ਵੀ ਤੂੰ ਆਉਂਦਾ ਨਹੀਂ, ਕਿਉਂਕਿ ਜੇ ਉਹ ਜਾਂਦਾ ਵੀ ਸੀ ਤਾਂ ਖੁਸ਼ਬੂ ਨੂੰ ਉਹਨਾਂ ਕੋਲ ਛੱਡ ਕੇ ਚਲਿਆ ਜਾਂਦਾ ਸੀਗਾ। ਤੇ ਉਸ ਤੋਂ ਬਾਅਦ ਵੀ ਉਹ ਬਾਹਲੇ ਦਿਨ ਨਹੀਂ ਲਾਉਂਦਾ ਸੀਗਾ ਆਪਣੇ ਘਰੇ। ਤੇ ਉਹਨਾਂ ਦੇ ਘਰ ਦੇ ਆ ਜਿਹੜੇ ਹਨਾ, ਉਹ ਸੋਚਦੇ ਆ ਵੀ ਇਹਨੂੰ ਕਿੰਨੇ ਸਾਲ ਹੋ ਗਏ ਵੀ ਇਹ ਤਾਂ ਘਰ ਵੱਲ ਮੂੰਹ ਹੀ ਨਹੀਂ ਕਰਦਾ। ਤਾਂ ਉਹਦਾ ਛੋਟਾ ਭਰਾ ਨਾ ਫੋਨ ਕਰ ਦਿੰਦਾ ਕਿ ਮੰਮੀ ਦੀ ਤਬੀਅਤ ਠੀਕ ਨਹੀਂ, ਵੀ ਉਹ ਤੈਨੂੰ ਮਿਲਣ ਨੂੰ ਕਹਿੰਦੀ ਆ, ਵੀ ਤੂੰ ਆ ਜਾ। ਤੇ ਉਧਰੋਂ ਜਦੋਂ ਉਹ ਜਾਣ ਦੀ ਗੱਲ ਕਰਦਾ ਤਾਂ ਖੁਸ਼ਬੂ ਕਹਿੰਦੀ ਵੀ ਪਾਪਾ, ਮੈਂ ਵੀ ਤੁਹਾਡੇ ਨਾਲ ਹੀ ਜਾਊਂਗੀ, ਮੈਂ ਨਹੀਂ ਇੱਥੇ ਰਹਿੰਦੀ। ਤਾਂ ਮੋਹਨ ਉਹਨੂੰ ਸਮਝਾਉਂਦਾ ਵੀ ਨਹੀਂ ਪੁੱਤ, ਤੂੰ ਉੱਥੇ ਤੈਨੂੰ ਕਿਸੇ ਨੇ ਪਸੰਦ ਨਹੀਂ ਕਰਨਾ ਹਨਾ, ਤੈਨੂੰ ਕੋਈ ਨਹੀਂ ਪਸੰਦ ਕਰਦਾ, ਵੀ ਤੂੰ ਨਹੀਂ ਜਾਣਾ। ਉਹ ਕਹਿੰਦੀ ਵੀ ਨਹੀਂ, ਮੈਂ ਜਾਊਂਗੀ ਤਾਂ ਸਹੀ, ਨਹੀਂ ਪਸੰਦ ਕਰਦੇ ਨਾ ਕਰਨ। ਫਿਰ ਉਹ ਘਰ ਦੇ ਮਾਲਕਾਂ ਨਾਲ ਗੱਲ ਕਰਦਾ ਤਾਂ ਉਹ ਦੋਨੇ ਜੀ ਕਹਿੰਦੇ ਆ ਵੀ ਠੀਕ ਹੈ ਹਨਾ, ਕੁੜੀ ਮੁਟਿਆਰ ਆ, ਵੀ ਤੂੰ ਇਹਨੂੰ ਲੈ ਕੇ ਜਾਏਗਾ, ਵੀ ਲੋਕਾਂ ਨੇ ਪਤਾ ਨਹੀਂ ਤੇਰੇ ਬਾਰੇ ਕੀ ਸੋਚਣਾ, ਹੁਣ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਤੂੰ ਕੁੜੀ ਆ ਇਹ ਰੱਖੀ ਆ ਹਨਾ, ਪਾਲੀ ਆ, ਵੀ ਲੋਕਾਂ ਨੇ ਤੇਰੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਨੇ। ਚੱਲ ਤੂੰ ਐਂ ਕਰ ਵੀ ਅਸੀਂ ਤੇਰੇ ਨਾਲ ਚੱਲਦੇ ਆਂ। ਤੇ ਚਲੋ ਭਈ ਉਹ ਸਾਰਾ ਪਰਿਵਾਰ ਆ ਹਨਾ, ਉਹ ਖੁਸ਼ਬੂ ਤੇ ਮੋਹਨ ਨਾਲ ਚਲਿਆ ਜਾਂਦਾ। ਜਦੋਂ ਉਹ ਉਹਨਾਂ ਦੇ ਘਰ ਜਾਂਦੇ ਆ ਤਾਂ ਉਹਨਾਂ ਦੇ ਘਰ ਦੇ ਹੈਰਾਨ ਰਹਿ ਜਾਂਦੇ ਆ ਵੀ ਇਹਦੇ ਨਾਲ ਇੰਨੇ ਜਾਣੇ ਕੌਣ ਆਏ ਆ। ਚਲੋ ਚਾਹ ਪਾਣੀ ਪੀਂਦੇ ਆ ਤਾਂ ਫਿਰ ਜਿਹੜਾ ਉਹ ਪਰਿਵਾਰ ਹੁੰਦਾ ਨਾਲ ਆਇਆ, ਉਹ ਦੱਸਦਾ ਹਨਾ ਮੋਹਨ ਦੇ ਮੰਮੀ ਡੈਡੀ ਨੂੰ ਵੀ ਤੁਹਾਡਾ ਪੁੱਤ ਆ ਹਨਾ, ਵੀ ਤੁਹਾਡਾ ਪੁੱਤ ਵੀ ਇਹ ਧੀ ਆ, ਵੀ ਜਿਹੜੀ ਕੁੜੀ ਨੂੰ ਤੁਸੀਂ ਦੁਰਕਾਰਿਆ ਸੀ, ਵੀ ਇਹ ਉਹਦੇ ਨਾਲ ਰਹਿੰਦਾ ਸੀ, ਇਸੇ ਕਰਕੇ ਇਹਨੇ ਵਿਆਹ ਨਹੀਂ ਕਰਾਇਆ, ਇਸੇ ਕਰਕੇ ਇਹ ਘਰੇ ਨਹੀਂ ਆਇਆ। ਆਸੇ-ਪਾਸੇ ਦੇ ਲੋਕ ਇਕੱਠੇ ਹੁੰਦੇ ਆ ਹਨਾ ਵੀ ਇੰਨੇ ਸਾਲਾਂ ਬਾਅਦ ਮੋਹਨ ਆਇਆ। ਤਾਂ ਸਾਰਿਆਂ ਨੂੰ ਇਹ ਗੱਲ ਜਦੋਂ ਪਤਾ ਲੱਗਦੀ ਆ, ਸਾਰੇ ਫਿਰ ਮੋਹਨ ਨੂੰ ਬਹੁਤ ਸ਼ਾਬਾਸ਼ੀ ਦਿੰਦੇ ਆ ਤੇ ਉਹ ਕਹਿੰਦੇ ਵੀ ਤੂੰ ਹਨਾ ਇੰਨਾ ਵੱਡਾ ਪੁੰਨ ਦਾ ਕੰਮ ਕੀਤਾ ਤੇ ਤੂੰ ਇਹੀ ਲੁਕੋ ਰਿਹਾ ਸੀ। ਫਿਰ ਮੋਹਨ ਕਹਿੰਦਾ ਵੀ ਮੇਰੇ ਕੋਲੇ ਹੋਰ ਕੋਈ ਚਾਰਾ ਨਹੀਂ ਸੀ, ਵੀ ਮੇਰੇ ਘਰ ਦੇ ਇਹਨੂੰ ਪਸੰਦ ਨਹੀਂ ਕਰਦੇ ਸੀ। ਉਹਦੇ ਮੰਮੀ ਡੈਡੀ ਤੇ ਉਹਦਾ ਭਰਾ ਉਹ ਤੋਂ ਮਾਫੀ ਮੰਗਦੇ ਆ ਕਿ ਵੀ ਤੂੰ ਇਸ ਕੁੜੀ ਲਈ ਐਡਾ ਵੱਡਾ ਸੈਕਰੀਫਾਈ ਕੀਤਾ ਤੇ ਸਾਨੂੰ ਤੂੰ ਦੱਸਿਆ ਵੀ ਨਹੀਂ, ਵੀ ਉਸ ਟਾਈਮ ਚਲੋ ਸਾਨੂੰ ਇਹ ਲੱਗਿਆ ਸੀ ਵੀ ਹਨਾ ਬੇਗਾਨਾ ਬੋਝ ਕਾਹਨੂੰ ਰੱਖਣਾ, ਵੀ ਪਰ ਹੁਣ ਸਾਨੂੰ ਤੇਰੇ ਤੇ ਮਾਣ ਮਹਿਸੂਸ ਹੁੰਦਾ। ਤੇ ਚਲੋ ਭਾਈ ਉਹ ਬੜੀ ਖੁਸ਼ੀ-ਖੁਸ਼ੀ ਹਨਾ ਪਰਿਵਾਰ ਨਾਲ ਮਿਲਦੇ ਆ। ਤੇ ਫਿਰ ਉਹਦੇ ਮੰਮੀ ਡੈਡੀ ਕਹਿੰਦੇ ਆ ਵੀ ਤੂੰ ਇੱਥੇ ਹੀ ਰਹਿ, ਪਰ ਉਹ ਕਹਿੰਦਾ ਵੀ ਨਹੀਂ, ਮੈਂ ਇੱਥੇ ਨਹੀਂ ਰਹਿਣਾ, ਵੀ ਜਦੋਂ ਤੁਸੀਂ ਛੋਟੀ ਹੁੰਦੀ ਨੂੰ ਇਹਨੂੰ ਦਰਕਾਰਤਾ ਸੀ, ਵੀ ਹੁਣ ਮੈਂ ਰਹੂੰ ਤਾਂ ਇਹਦੇ ਨਾਲ ਹੀ ਰਹੂੰ। ਤੇ ਉਹ ਥੋੜੇ ਦਿਨ ਰਹਿੰਦੇ ਆ ਤੇ ਥੋੜੇ ਦਿਨ ਰਹਿਣ ਤੋਂ ਬਾਅਦ ਉਹ ਫੇਰ ਵਾਪਸ ਉਸੇ ਸ਼ਹਿਰ ਦੇ ਵਿੱਚ ਆ ਜਾਂਦੇ ਆ। ਉਹ ਆਪਣੀ ਕੁੜੀ ਨੂੰ ਹੋਰ ਪੜ੍ਹਾਉਂਦਾ ਲਿਖਾਉਂਦਾ ਤੇ ਉਹਦੀ ਕੁੜੀ ਨੌਕਰੀ ਕਰਨ ਲੱਗ ਜਾਂਦੀ ਆ। ਜਿੱਥੇ ਉਹ ਕੁੜੀ ਨੌਕਰੀ ਕਰਦੀ ਆ, ਉੱਥੇ ਹੀ ਕੋਈ ਮੁੰਡਾ ਹੁੰਦਾ ਨੌਕਰੀ ਕਰਦਾ। ਉਹ ਆਪਣੇ ਪਾਪਾ ਨਾਲ ਗੱਲ ਕਰਦੀ ਆ ਕਿ ਪਾਪਾ ਵੀ ਮੇਰੇ ਨਾਲ ਇੱਕ ਮੁੰਡਾ ਮੇਰੀ ਪੋਸਟ ਤੇ ਹੀ ਜੋਬ ਕਰਦਾ, ਵੀ ਸਾਡੀ ਦੋਨਾਂ ਦੀ ਇੱਕੋ ਹੀ ਪੋਸਟ ਆ, ਵੀ ਜੇ ਤੁਸੀਂ ਕਹੋ ਤਾਂ ਵੀ ਉਹਦੇ ਨਾਲ ਰਿਸ਼ਤੇ ਦੀ ਗੱਲ ਆਪਾਂ ਕਰੀਏ। ਤਾਂ ਉਹਦਾ ਪਾਪਾ ਕਹਿੰਦਾ ਵੀ ਦੇਖ ਪੁੱਤ, ਤੂੰ ਤਾਂ ਮੇਰਾ ਬਹੁਤ ਵੱਡਾ ਬੋਝ ਆ ਜਿਹੜਾ ਲਾਤਾ।
ਮੋਹਨ ਆਪਣੀ ਧੀ ਖੁਸ਼ਬੂ ਨਾਲ ਜਾਂਦਾ ਉਹ ਦਫ਼ਤਰ ਦੇ ਵਿੱਚ ਤੇ ਉਸ ਮੁੰਡੇ ਨੂੰ ਮਿਲਦਾ, ਉਹਨੂੰ ਉਹ ਮੁੰਡਾ ਪਸੰਦ ਆਉਂਦਾ। ਫਿਰ ਉਹ ਉਹਨਾਂ ਦੇ ਘਰ ਜਾਂਦਾ, ਘਰ ਜਾ ਕੇ ਰਿਸ਼ਤੇ ਦੀ ਗੱਲ ਕਰਦਾ। ਮੁੰਡੇ ਦੇ ਪਰਿਵਾਰ ਨੂੰ ਵੀ ਕੁੜੀ ਪਸੰਦ ਆ ਜਾਂਦੀ ਹੈਗੀ ਤੇ ਚਲੋ ਉਹਨਾਂ ਦੋਨਾਂ ਦਾ ਰਿਸ਼ਤਾ ਹੋ ਜਾਂਦਾ ਤੇ ਵਿਆਹ ਹੋ ਜਾਂਦਾ। ਵਿਆਹ ਤੇ ਮੋਹਨ ਆ ਜਿਹੜਾ ਆਪਣੇ ਪਰਿਵਾਰ ਨੂੰ ਬੁਲਾਉਂਦਾ ਤੇ ਉਹ ਵੀ ਵਿਆਹ ਤੇ ਆਉਂਦੇ ਆ, ਵਧੀਆ ਉਹਨਾਂ ਦਾ ਵਿਆਹ ਹੋ ਜਾਂਦਾ ਧੂਮ-ਧਾਮ ਨਾਲ। ਖੁਸ਼ਬੂ ਆ ਜਿਹੜੀ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਤੇ ਜਦੋਂ ਖੁਸ਼ਬੂ ਸਹੁਰੇ ਘਰ ਚਲੀ ਗਈ, ਇੱਕ ਹਫ਼ਤਾ ਤਾਂ ਉਹ ਰਹੀ, ਪਰ ਉਸ ਤੋਂ ਬਾਅਦ ਉਹਦਾ ਜੀਅ ਨਹੀਂ ਲੱਗਿਆ। ਉਹ ਆਪਣੇ ਪਤੀ ਨੂੰ ਕਿਹਾ ਕਰੇ ਵੀ ਹਨਾ ਵੀ ਮੇਰਾ ਪਿਓ ਆ ਜਿਹੜਾ, ਵੀ ਇਹ ਮੇਰਾ ਸਕਾ ਪਿਓ ਨਹੀਂ, ਪਰ ਫਿਰ ਵੀ ਇਹਨੇ ਮੈਨੂੰ ਸਕਿਆਂ ਪਿਓਆਂ ਨਾਲੋਂ ਵੱਧ ਪਿਆਰ ਕੀਤਾ, ਵੀ ਜਿਹੜਾ ਮੇਰਾ ਅਸਲੀ ਪਿਓ ਸੀ ਉਹ ਤਾਂ ਮੈਨੂੰ ਛੱਡ ਕੇ ਉਹਨੇ ਤਾਂ ਮੁੜ ਕੇ ਮੇਰੀ ਬਾਤ ਹੀ ਨਹੀਂ ਪੁੱਛੀ, ਵੀ ਮੈਂ ਆਪਣੇ ਪਿਓ ਨੂੰ ਇਕੱਲੇ ਨੂੰ ਨਹੀਂ ਛੱਡ ਸਕਦੀ, ਵੀ ਤੁਸੀਂ ਇਤਰਾਜ਼ ਨਾ ਕਰੋ ਤਾਂ ਵੀ ਮੈਂ ਉੱਥੇ ਹੀ ਰਹਿਣਾ ਚਾਹੁੰਦੀ ਆ। ਤਾਂ ਜਿਹੜਾ ਉਹ ਮੁੰਡਾ ਹੁੰਦਾ ਉਹ ਕਹਿੰਦਾ ਵੀ ਦੇਖ ਖੁਸ਼ਬੂ, ਤੇਰੀ ਖੁਸ਼ੀ ਨਾਲ ਹੀ ਮੇਰੀ ਖੁਸ਼ੀ ਆ, ਵੀ ਮੈਨੂੰ ਕੋਈ ਇਤਰਾਜ਼ ਨਹੀਂ। ਤੇ ਉਹ ਆਪਣੇ ਸੱਸ ਸਹੁਰੇ ਨਾਲ ਗੱਲ ਕਰਦੀ ਆ। ਉਹਦੇ ਸੱਸ ਸਹੁਰਾ ਕਹਿੰਦੇ ਵੀ ਦੇਖ ਪੁੱਤ, ਜੇ ਤੂੰ ਆਪਣੇ ਪਾਪਾ ਨਾਲ ਰਹਿਣਾ ਚਾਹੁੰਦੀ ਆ ਤਾਂ ਸਾਨੂੰ ਵੀ ਕੋਈ ਇਤਰਾਜ਼ ਨਹੀਂ, ਕਿਉਂਕਿ ਸਾਡੇ ਦੋ ਬੇਟੇ ਹੈਗੇ ਆ, ਛੋਟਾ ਸਾਡੇ ਨਾਲ ਰਹਿ ਜੂਗਾ, ਚੱਲ ਤੁਸੀਂ ਦੋਨੋਂ ਜੀ ਉੱਥੇ ਰਹਿ ਪਓ। ਫਿਰ ਖੁਸ਼ਬੂ ਆ ਜਿਹੜੀ ਆਪਣਾ ਸਮਾਨ ਪੈਕ ਕਰਦੀ ਆ ਤੇ ਆਪਣੇ ਹਸਬੈਂਡ ਨੂੰ ਲੈ ਕੇ ਜਦੋਂ ਘਰ ਆ ਜਾਂਦੀ ਆ ਤਾਂ ਮੋਹਨ ਵੇਖ ਕੇ ਹੈਰਾਨ ਰਹਿ ਜਾਂਦਾ ਵੀ ਇਹ ਇੰਨਾ ਸਮਾਨ ਪੈਕ ਕਰਕੇ ਹਨਾ ਵੀ ਕਿਵੇਂ ਆ ਗਈ, ਵੀ ਥੋੜ੍ਹੇ ਜਿਹੇ ਦਿਨ ਤਾਂ ਵਿਆਹ ਨੂੰ ਹੋਏ ਆ। ਤਾਂ ਫਿਰ ਜਿਹੜੀ ਖੁਸ਼ਬੂ ਆ ਉਹ ਭੱਜ ਕੇ ਆਪਣੇ ਪਾਪਾ ਦੇ ਗਲ ਲੱਗਦੀ ਆ ਤੇ ਉਹਨੂੰ ਕਹਿੰਦੀ ਆ ਕਿ ਪਾਪਾ ਵੀ ਤੁਸੀਂ ਮੈਨੂੰ ਇੱਕ ਪਲ ਲਈ ਵੀ ਕਦੇ ਇਕੱਲੀ ਨੂੰ ਨਹੀਂ ਛੱਡਿਆ ਸੀ, ਤੇ ਫਿਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਕੇ ਤੁਹਾਨੂੰ ਕਿਵੇਂ ਛੱਡ ਦੇਵਾਂ, ਵੀ ਮੈਂ ਤੁਹਾਡੇ ਤੋਂ ਦੂਰ ਨਹੀਂ ਰਹਿ ਸਕਦੀ। ਠੀਕ ਹੈ, ਇੱਕ ਕੁੜੀ ਦਾ ਵਿਆਹ ਹੋ ਜਾਂਦਾ, ਉਹਦੇ ਸਹੁਰੇ ਪਰਿਵਾਰ 'ਚ ਉਹਨੂੰ ਜਾਣਾ ਪੈਂਦਾ, ਪਰ ਜਿਹਦਾ ਕੋਈ ਨਹੀਂ ਹੁੰਦਾ ਹਨਾ, ਤੁਹਾਡਾ ਕੋਈ ਨਹੀਂ ਮੇਰੇ ਬਿਨਾਂ, ਤੇ ਮੈਂ ਤੁਹਾਨੂੰ ਕਿਉਂ ਛੱਡ ਕੇ ਜਾਵਾਂ, ਵੀ ਤੁਸੀਂ ਮੇਰੇ ਕਰਕੇ ਵਿਆਹ ਤੱਕ ਨਹੀਂ ਕਰਾਇਆ ਤੇ ਵੀ ਮੈਂ ਤੁਹਾਨੂੰ ਨਹੀਂ ਛੱਡ ਸਕਦੀ ਗੀ। ਉਹਨਾਂ ਪਿਓ ਧੀ ਦਾ ਪਿਆਰ ਵੇਖ ਕੇ ਹਨਾ ਆਸੇ-ਪਾਸੇ ਦੇ ਜਿਹੜੇ ਲੋਕ ਹੁੰਦੇ ਆ ਉਹ ਵੀ ਹੈਰਾਨ ਰਹਿ ਜਾਂਦੇ ਆ। ਤੇ ਹੁਣ ਖੁਸ਼ਬੂ ਤੇ ਉਹਦਾ ਪਤੀ ਆ ਜਿਹੜਾ ਉਹ ਮੋਹਨ ਦੇ ਨਾਲ ਰਹਿੰਦੇ ਆ ਤੇ ਆਉਣ ਵਾਲੇ ਪੰਜ ਚਾਰ ਮਹੀਨਿਆਂ ਦੇ ਵਿੱਚ ਹੀ ਉਹ ਵਧੀਆ ਘਰ ਬਣਾ ਲੈਂਦੇ ਆ ਆਪਦਾ ਹਨਾ, ਆਪਦਾ ਘਰ ਬਣਾ ਕੇ ਤੇ ਖੁਸ਼ੀ-ਖੁਸ਼ੀ ਰਹਿੰਦੇ ਆ ਉਹ। ਮੋਹਨ ਨੂੰ ਉਹ ਕੋਈ ਕੰਮ ਨਹੀਂ ਕਰਨ ਦਿੰਦੇ, ਬਸ ਉਹਨੂੰ ਕਹਿੰਦੇ ਆ ਵੀ ਤੂੰ ਸਵੇਰੇ ਸੈਰ ਤੇ ਜਾਇਆ ਕਰ, ਆਸੇ-ਪਾਸੇ ਆਪਣੇ ਮਿੱਤਰਾਂ ਦੋਸਤਾਂ ਨੂੰ ਮਿਲਿਆ ਕਰ, ਵੀ ਕੰਮ ਦਾ ਬੋਝ ਨਹੀਂ ਅਸੀਂ ਤੈਨੂੰ ਦੇਣਾ। ਪਰ ਕੰਮ ਕੀਤਾ ਸੀ ਹਨਾ, ਵਿਹਲਾ ਉਹ ਰਹਿ ਨਹੀਂ ਸਕਦਾ ਸੀ ਤੇ ਉਹਨੇ ਗਾਰਡਨ ਬਣਾ ਲਿਆ। ਗਾਰਡਨ ਦੇ ਵਿੱਚ ਉਹ ਸਬਜ਼ੀਆਂ ਵਗੈਰਾ ਲਾ ਲੈਂਦਾ ਤੇ ਹੋਰ ਜਿਹੜੇ ਤੋਰੇ ਫੇਰੇ ਵਾਲੇ ਕੰਮ ਸੀ ਉਹ ਕਰ ਲੈਂਦਾ ਸੀਗਾ। ਤੇ ਖੁਸ਼ਬੂ ਤੇ ਉਹਦਾ ਪਤੀ ਤੇ ਮੋਹਨ ਹੁਣ ਉਸ ਘਰ ਦੇ ਵਿੱਚ ਬਹੁਤ ਖੁਸ਼ੀ-ਖੁਸ਼ੀ ਰਹਿੰਦੇ ਆ। ਹਾਂਜੀ ਦੋਸਤੋ, ਬਹੁਤ ਸਾਰੇ ਪਰਿਵਾਰਕ ਰਿਸ਼ਤੇ ਇਦਾਂ ਦੇ ਹੁੰਦੇ ਆ ਵੀ ਉਹ ਆਪਣੇ ਧੀਆਂ ਪੁੱਤਾਂ ਨੂੰ ਬੋਝ ਸਮਝਣ ਲੱਗ ਜਾਂਦੇ ਆ। ਜਿਵੇਂ ਹੁਣ ਰਕੇਸ਼ ਨੇ ਆਪਣੀ ਧੀ ਦੀ ਬਾਤ ਵੀ ਨਹੀਂ ਪੁੱਛੀ ਉਸ ਤੋਂ ਬਾਅਦ। ਮੋਹਨ ਦਾ ਤੁਸੀਂ ਇਹ ਦੇਖੋ ਵੀ ਕਿੰਨਾ ਵੱਡਾ ਸਮਝੌਤਾ ਸੀ ਆਪਣੀ ਜ਼ਿੰਦਗੀ ਦੇ ਵਿੱਚ ਕਿ ਉਹਨੇ ਇੱਕ ਬੇਗਾਨੀ ਧੀ ਦੀ ਖਾਤਰ ਹਨਾ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦਾਅ ਤੇ ਲਾਤੀਆਂ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।